ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਾ ਸੁਧ ਰਾਮ ਭਜਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਪ੍ਰਮਾਤਮਾ ਦੀ ਗੱਲ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਮਨੁੱਖ ਇਸ ਸੰਸਾਰ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਇੱਥੇ ਆਉਂਦਾ ਹੈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ 84 ਲੱਖ ਜੂਨ ਦੇ ਵਿੱਚੋਂ ਇੱਕ ਇਹੀ ਮਨੁੱਖਾ ਦੇਹੀ ਹੈ, ਜਨਮ ਹੈ, ਜਿਹਦੇ ਵਿੱਚ ਮਨੁੱਖ ਸਿਮਰਨ ਕਰ ਸਕਦਾ, ਸੇਵਾ ਕਰ ਸਕਦਾ, ਸਤਸੰਗ ਕਰ ਸਕਦਾ ਤੇ ਮਾੜੀ ਚੰਗੀ ਵਿਚਾਰ ਕਰ ਸਕਦਾ ਕਿ ਆਹ ਮੇਰੇ ਵਾਸਤੇ ਮਾੜਾ ਹੈ, ਆਹ ਮੇਰੇ ਵਾਸਤੇ ਚੰਗਾ ਹੈ। ਔਰ ਸਾਹਿਬ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਕਿ ਮਾੜੀ ਚੰਗੀ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਿ ਇਹ ਵੀ ਮਨੁੱਖ ਨੂੰ ਪਤਾ ਹੈ ਕਿ ਮੇਰੇ ਕੀਤੇ ਹੋਏ ਕਰਮਾਂ ਦਾ ਜੋ ਲੇਖਾ ਹੈ ਉਹ ਪਰਮਾਤਮਾ ਦੇ ਦਰ ਤੇ ਹੋਣਾ ਹੈ ਤੇ ਚੰਗੇ ਮਾੜੇ ਕੰਮਾਂ ਦਾ ਮੈਨੂੰ ਫਲ ਤੇ ਸਜ਼ਾ ਵੀ ਹੋਏਗੀ। ਸੋ ਸਾਹਿਬ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਸਤਿਗੁਰੂ ਪਾਤਸ਼ਾਹ ਮਹਾਰਾਜ ਕਿ ਚਾਹੇ ਬੰਦਾ ਕਿੰਨਾ ਮਰਜ਼ੀ ਸੋਹਣਾ ਮਹਿੰਗਾ ਘਰ ਬਣਾ ਲਵੇ, ਸਾਹਿਬ ਕਹਿੰਦੇ ਨੇ, ਕਿਰਪਾ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਹਰ ਮਨੁੱਖ ਦੀ ਤਮੰਨਾ ਹੁੰਦੀ ਹੈ ਕਿ ਮੈਂ ਵੱਧ ਤੋਂ ਵੱਧ ਸੋਹਣਾ ਤੇ ਵਧੀਆ ਸੋਹਣੇ ਮਕਾਨਾਂ 'ਚ ਰਹਾਂ ਤੇ ਰਹਿਣਾ ਵੀ ਚਾਹੀਦਾ ਹੈ। ਪਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਮਕਾਨ ਦੀ ਕੋਈ ਉਮਰ ਬਾਹਲੀ ਵੱਡੀ ਨਹੀਂ ਹੁੰਦੀ।
ਜਿਵੇਂ ਕਿ ਵੱਡੇ ਵੱਡੇ ਕਿਲ੍ਹੇ ਉਹਨਾਂ ਨੇ ਬਣਾਏ ਸੀ, ਖੰਜਰ ਹੋ ਗਏ ਨੇ, ਡਿੱਗ ਪਏ ਨੇ। ਚਲੋ ਮਕਾਨ ਜਾਂ ਕੋਠੀ ਵੱਧ ਤੋਂ ਵੱਧ 200 ਸਾਲ ਕੱਟ ਸਕਦੀ ਹੈ, ਵੱਧ ਤੋਂ ਵੱਧ, ਨਹੀਂ ਤੇ ਇਦੋਂ ਵੱਧ ਨਹੀਂ। 100 ਸਾਲ ਤੇ ਕੱਟਦੀ ਮਸਾਂ, ਤੇ ਜੇ ਆਪਾਂ ਵੱਧ ਵੀ ਕਹਿ ਲਈਏ ਤੇ 200 ਸਾਲ ਕੱਟ ਸਕਦੀ ਹੈ, ਹੋਰ ਕੀ ਕੱਟ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਪਰ ਏਡੀ 100-200 ਸਾਲ ਰਹਿਣ ਵਾਲੇ ਮਕਾਨ ਦੇ ਵਿੱਚ ਰਹਿ ਕੇ ਤੇ ਪਰਮਾਤਮਾ ਨੂੰ ਜੇ ਭੁੱਲ ਗਿਆ ਤੇ ਅੱਗੇ 84 ਲੱਖ ਜਿਹੜੀ ਜੂਨ ਹੈ ਉਹ ਕਿੰਨਾ ਚਿਰ ਭੁਗਤਣੀ ਪਏਗੀ। ਹੁਣ ਸੱਪ ਦੀ ਉਮਰ ਕਹਿੰਦੇ ਬਹੁਤ ਵੱਡੀ ਆ, ਦਰਖਤਾਂ ਦੀਆਂ ਉਮਰਾਂ, ਬੋਹੜ ਦੀ ਉਮਰ ਬਹੁਤ ਵੱਡੀ ਆ। ਇਹ ਸਾਰੀਆਂ ਉਮਰਾਂ ਦੇ ਵਿੱਚੋਂ ਦੀ ਲੰਘ ਕੇ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਕਿਉਂਕਿ ਸਤਿਗੁਰੂ ਪਾਤਸ਼ਾਹ ਮਹਾਰਾਜ, ਸਤਿਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਪੰਛੀ, ਮੀਨ ਮੱਛੀ, ਮੱਛੀ ਦੀ ਜੂਨ ਚੋਂ ਵੀ ਲੰਘਣਾ ਪਿਆ। ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਘੋੜੇ ਵੀ ਬਣਿਆ, ਬਿਰਛ ਵੀ ਬਣਿਆ। ਔਰ ਜਿਸ ਟਾਈਮ ਦੇ ਉੱਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਦਾ ਜੰਗ ਯੁੱਧ ਕਰਕੇ ਮਾਲਵੇ ਦੇ ਵਿੱਚ ਆਏ ਨੇ ਤੇ ਭਾਈ ਕਪੂਰਾ ਚੌਧਰੀ ਉਹਨੇ ਕਿਲ੍ਹੇ ਤੋਂ ਨਾਂਹ ਕਰ ਦਿੱਤੀ ਜਿਸ ਟਾਈਮ ਤੇ ਕਿ ਦਸਵੇਂ ਪਾਤਸ਼ਾਹ ਮਹਾਰਾਜ ਉੱਥੋਂ ਚੱਲਦੇ ਹੋਏ ਤੇ ਜਿਸ ਟਾਈਮ ਦੇ ਉੱਤੇ ਜੈਤੋ ਦੇ ਨੇੜੇ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਕੀ ਢਾਬ, ਜਿਸ ਗੁਰੂ ਘਰ ਦੇ ਵਿੱਚ ਆਪਾਂ ਦਰਸ਼ਨ ਕਰਦੇ ਹਾਂ, ਉੱਥੇ ਪਾਤਸ਼ਾਹ ਨੇ ਆ ਕੇ ਨਿਵਾਸ ਕੀਤਾ, ਟਿਕਾਣਾ ਕੀਤਾ, ਸੰਗਤਾਂ ਵੀ ਪਹੁੰਚੀਆਂ। ਇਹ ਮੈਂ ਤਾਂ ਬੇਨਤੀ ਕਰ ਰਿਹਾ ਕਿ ਕੁਝ ਲੋਕ ਮੰਨਦੇ ਹੀ ਨਹੀਂ ਗੇ ਕਿ ਵੀ ਦਰਖਤਾਂ ਦੀਆਂ ਜੂਨਾਂ ਚੋਂ ਬੰਦਾ ਆਉਂਦਾ ਜਾਂ ਨਹੀਂ ਆਉਂਦਾ। ਔਰ ਉੱਥੇ ਇੱਕ ਸਿਰੀ ਦਾ ਦਰਖਤ ਸੀ ਕਹਿੰਦੇ, ਤੇ ਸਿਰੀ ਦੇ ਦਰਖਤ ਦੇ ਵਿੱਚੋਂ ਇੱਕ ਫਕੀਰ ਨਿਕਲ ਕੇ ਆਇਆ ਤੇ ਉਹ ਆ ਕੇ ਮੱਥਾ ਟੇਕਿਆ। ਸੰਗਤਾਂ ਨੇ ਵੀ ਦੇਖਿਆ ਵੀ ਇਹ ਕਿੱਥੋਂ ਆਇਆ, ਦਰਖਤ ਦੇ ਵਿੱਚੋਂ ਨਿਕਲਿਆ ਤੇ ਦਰਖਤ ਮੱਥਾ ਟੇਕ ਕੇ ਮਹਾਰਾਜ ਨੂੰ ਤੇ ਉੱਥੇ ਹੀ ਦਰਖਤ ਦੇ ਕੋਲੇ ਜਦੋਂ ਪਹੁੰਚ ਗਿਆ, ਉਹਦੇ ਵਿੱਚ ਹੀ ਫੇਰ ਸਮਾ ਗਿਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦਾ ਨਾਂ ਲੈ ਕੇ ਉਹਨੂੰ ਬੁਲਾਇਆ।
ਸ਼ਾਹ ਹੁਸੈਨ ਉਹਦਾ ਨਾਂ ਲਿਆ ਜਦੋਂ, ਤੇ ਫਿਰ ਸੰਗਤਾਂ ਨੇ ਪੁੱਛਿਆ, ਮਹਾਰਾਜ ਜੀ ਦਰਖਤ ਦੇ ਵਿੱਚੋਂ ਨਿਕਲ ਗਿਆ, ਦਰਖਤ ਦੇ ਵਿੱਚ ਜਾ ਕੇ ਫੇਰ ਸਮਾ ਗਿਆ। ਮਹਾਰਾਜ ਕਹਿੰਦੇ ਭਾਈ ਇਹ ਪਿਛਲੇ ਜਨਮ ਦੇ ਵਿੱਚ ਇਹਨੂੰ ਮਿਲਣੀ ਤਾਂ ਮੁਕਤੀ ਸੀ, ਪਰ ਇਹ ਮਨ ਦੇ ਵਿੱਚ ਕੋਈ ਹੋਰ ਫੁਰਨੇ ਲਈ ਬੈਠਾ ਸੀ ਤੇ ਇਹਦਾ ਕਲਿਆਣ ਨਹੀਂ ਹੋਇਆ ਸਕਿਆ, ਭਾਵ ਕਿ ਮੁਕਤੀ ਤੱਕ ਪਹੁੰਚ ਨਹੀਂ ਸਕਿਆ, ਤੇ ਇਸ ਕਰਕੇ ਇਹਨੂੰ ਆਹ ਸਰੀ ਦੇ ਦਰਖਤ ਦੀ ਜੂਨ ਮਿਲੀ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਜੂਨਾਂ ਬੰਦੇ ਨੂੰ ਭੁਗਤਣੀਆਂ ਪੈਂਦੀਆਂ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਜਦੋਂ ਅਸੀਂ ਇਹਨਾਂ ਪਦਾਰਥਾਂ ਦੇ ਵਿੱਚ ਆ ਕੇ ਜਿਹੜਾ ਇੱਕ ਸਾਡਾ ਰਹਿਣ ਬਸੇਰਾ, ਜਾਂ ਇਹਨੂੰ ਆਪਾਂ ਕਹਿ ਲਈਏ ਵੀ ਇੱਕ ਮੁਸਾਫਰਖਾਨਾ, ਪਰ ਜਦੋਂ ਅਸੀਂ ਇਹਨਾਂ ਨਾਲ ਪ੍ਰੇਮ ਪਾ ਕੇ ਤੇ ਅੰਮ੍ਰਿਤ ਵੇਲੇ ਨੂੰ ਛੱਡ ਦਿੰਦੇ ਹਾਂ, ਤੇ ਭਾਵ ਕਿ ਅਸੀਂ ਉਸ ਸੁੱਖ ਦੇ ਵਿੱਚ ਆ ਕੇ ਗੁਰੂ ਨੂੰ ਵੀ ਭੁੱਲ ਜਾਂਦੇ ਹਾਂ, ਸਤ ਸੰਗ ਛੱਡ ਜਾਂਦੇ ਹਾਂ, ਸਤ ਸੰਗਤ ਨਹੀਂ ਕਰਦੇ, ਕਿਉਂਕਿ ਮਕਾਨ ਬੜਾ ਸੋਹਣਾ ਪਾ ਲਿਆ, ਉੱਥੇ ਜੀ ਬੜਾ ਲੱਗਦਾ, ਬੈੱਡ ਸੋਹਣੇ ਤੇ ਬੜੀ ਘਰ ਦੇ ਵਿੱਚ ਰੌਣਕ ਹੋ ਗਈ ਹੈ, ਤੇ ਸਤ ਸੰਗਤ ਵੀ ਤਿਆਗ ਦਿੱਤੀ ਕਿ ਅੰਮ੍ਰਿਤ ਵੇਲੇ ਨਹੀਂ ਸਤ ਸੰਗਤ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾਵੈ ਨਾਉ। ਸੱਚੇ ਪਾਤਸ਼ਾਹ ਕਹਿੰਦੇ ਓਏ ਤੇਰਾ ਮਕਾਨ ਇਹ ਤਾਂ ਇੱਟਾਂ ਦਾ ਬਣਿਆ ਅਜੇ ਤਾਂ, ਜੇ ਤੇਰਾ ਮਕਾਨ ਕੀਮਤੀ ਮੋਤੀਆਂ ਦਾ ਵੀ ਬਣ ਜਾਵੇ, ਹੀਰੇ ਜੜੇ ਜਾਣ, ਕਸਤੂਰੀ ਤੇ ਚੰਦਨ ਦਾ ਉਹਦੇ ਵਿੱਚ ਲੇਪ ਹੋ ਜੇ, ਭਾਵ ਕਿ ਮਹਿੰਗੀ ਤੇਰੇ ਲੱਕੜ ਦੀ ਫਰਨੀਚਰ ਸਾਰਾ ਲੱਕੜ ਮਹਿੰਗਾ ਹੋਵੇ, ਤੇ ਸੱਚੇ ਪਾਤਸ਼ਾਹ ਕਹਿੰਦੇ ਇੰਨੀਆਂ ਮਹਿੰਗੀਆਂ ਸਮੈਲਾਂ ਆਉਂਦੀਆਂ ਹੋਣ। ਸੱਚੇ ਪਾਤਸ਼ਾਹ ਕਹਿੰਦੇ ਕਸਤੂਰ ਕੁੰਗੂ ਅਗਰ, ਸੱਚੇ ਪਾਤਸ਼ਾਹ ਮਾਲਕ ਕਹਿੰਦੇ ਸੁਗੰਧੀ ਵਾਲੀਆਂ ਚੀਜ਼ਾਂ ਤੇਰੇ ਮਕਾਨ ਦੇ ਵਿੱਚ, ਚੰਦਨ ਤੋਂ ਵੇਖੋ ਕਿੰਨਾ ਮਹਿੰਗਾ ਚੰਦਨ ਆ, ਉਹਦੇ ਤੇਰੀਆਂ ਬਾਰੀਆਂ ਲੱਗੀਆਂ ਹੋਣ, ਮੋਤੀ ਤੇਰੇ ਜਿਵੇਂ ਤੂੰ ਪੱਥਰ ਲਾਇਆ ਉਹਦੀ ਥਾਂ ਤੇ ਮੋਤੀ ਜੜੇ ਹੋਣ। ਸੱਚੇ ਪਾਤਸ਼ਾਹ ਫਿਰ ਕਹਿਣ ਲੱਗੇ ਤੇਰੇ ਕੋਲੇ ਸਾਰਾ ਕੁਝ ਹੋਵੇ, ਮਤਾ ਕਿਤੇ ਉਸ ਮਕਾਨ ਦੇ ਵਿੱਚ ਰਹਿ ਕੇ ਸਿੱਖਾਂ ਦੇ ਘਰੇ ਜਨਮ ਲੈ ਕੇ ਤੇ ਕਿਤੇ ਜਪਜੀ ਸਾਹਿਬ ਦਾ ਪਾਠ ਭੁੱਲ ਜਾਵੇਂ। ਉਹਦਾ ਸ਼ੁਕਰਾਨਾ ਹੈ ਜਪਜੀ ਸਾਹਿਬ ਦਾ ਪਾਠ, ਰਿੱਧੀਆਂ ਸਿੱਧੀਆਂ ਦਾ ਖਜ਼ਾਨਾ ਹੈ ਜਪਜੀ ਸਾਹਿਬ ਦਾ ਪਾਠ। ਔਰ ਜਪਜੀ ਸਾਹਿਬ ਦਾ ਪਾਠ ਜੇ ਤੂੰ ਸੋਹਣੇ ਮਕਾਨ 'ਚ ਰਹਿ ਕੇ, ਜੇ ਤੂੰ ਸੋਹਣੇ ਬੱਚਿਆਂ 'ਚ, ਸੋਹਣੀ ਪਤਨੀ ਪਰਿਵਾਰ 'ਚ ਰਹਿ ਕੇ ਤੂੰ ਜਪਜੀ ਸਾਹਿਬ ਦਾ ਪਾਠ ਛੱਡ ਦਿੱਤਾ ਨਾ, ਤੇ ਅੰਮ੍ਰਿਤ ਵੇਲਾ ਛੱਡ ਦਿੱਤਾ, ਤੇ ਉਸ ਮਾਲਕ ਪਰਵਰਦਗਾਰ ਅਕਾਲ ਪੁਰਖ ਦਾ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮੇ ਮਿਟਾਵੋ। ਜੇ ਕਿਤੇ ਤੂੰ ਵਾਹਿਗੁਰੂ ਦਾ ਸਿਮਰਨ ਛੱਡ ਦਿੱਤਾ, ਵਾਹਿਗੁਰੂ ਵਾਹਿਗੁਰੂ ਇਹ ਨਾਮ ਦਾ ਬੀਜ ਛੱਡ ਦਿੱਤਾ। ਸਾਹਿਬ ਕਹਿੰਦੇ ਨੇ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੈ ਨਾਉ। ਵੇਖੀ ਮਤਾ ਕਿਤੇ ਪ੍ਰਮਾਤਮਾ ਨੂੰ ਭੁੱਲ ਜਾਵੇਂ, ਕਿਤੇ ਵੇਖੀ ਉਹ ਸਾਰੇ ਘਰ-ਬਾਰ ਨੂੰ ਵੇਖ ਕੇ ਪਰਮੇਸ਼ਰ ਦਾ ਨਾਮ ਤਿਆਗ ਦੇਵੇਂ। ਸੱਚੇ ਪਾਤਸ਼ਾਹ ਕਹਿੰਦੇ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਸਾਹਿਬ ਕਹਿੰਦੇ ਨੇ, ਜਿੰਨਾ ਬੰਦਿਆਂ ਨੇ ਇਹ ਸਾਰੇ ਸੁੱਖ ਮਾਣੇ ਨੇ ਤੇ ਪਰਮਾਤਮਾ ਦਾ ਨਾਮ ਤਿਆਗ ਗਿਆ, ਭਾਵ ਪਾਠ ਜਪਜੀ ਸਾਹਿਬ ਦਾ ਛੱਡਿਆ, ਉਹ ਅੰਦਰੋਂ ਬਲੇ ਪਏ ਨੇ। ਭਾਵ ਕਿ ਹਰੀ ਦੇ ਨਾਮ ਤੋਂ ਬਿਨਾਂ ਜੀਉ ਜਲ ਬਲ ਜਾਊ, ਭਾਵ ਕਿ ਉਹਨਾਂ ਦੀ ਜਿਹੜੀ ਜਿੰਦ ਆ, ਜਿਹੜੀ ਆਤਮਾ ਹੈ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਪਰਮਾਤਮਾ ਤੋਂ ਵਿਛੜ ਕੇ ਸੜੀ ਤੇ ਬਲੀ ਪਈ ਹੋਈ ਆ। ਉਹ ਹਮੇਸ਼ਾ ਪਰਮਾਤਮਾ ਦੀ ਕਾਇਨਾਤ ਨੂੰ, ਆਪਣੇ ਸ਼ਰੀਕੇ ਕਬੀਲੇ ਨੂੰ ਚੜ੍ਹਦੀ ਕਲਾ 'ਚ ਵੇਖ ਕੇ ਤੇ ਸੜ ਰਹੇ ਨੇ। ਭਾਵ ਕਿ ਕਿਸੇ ਨੂੰ ਚੜ੍ਹਦੀ ਕਲਾ 'ਚ, ਕਿਸੇ ਦੀ ਤਰੱਕੀ ਦੇਖ ਕੇ ਉਹਨਾਂ ਨੂੰ ਖੁਸ਼ੀ ਨਹੀਂ ਆਉਂਦੀ ਹੈ, ਕਿਉਂਕਿ ਸੱਚੇ ਪਾਤਸ਼ਾਹ ਕਹਿੰਦੇ ਇਹ ਗੱਲ ਮੈਂ ਆਪਣੇ ਗੁਰੂ ਤੋਂ ਪੁੱਛ ਕੇ ਕਹਿ ਰਿਹਾ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ, ਕਿ ਜੇ ਤੁਹਾਡੀ ਆਤਮਾ, ਤੁਹਾਡੀ ਜਿੰਦ ਨੂੰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਜਲ ਨਹੀਂ ਨਾ ਪਾਇਆ, ਤੇ ਫਿਰ ਗੁਰੂ ਤੋਂ ਬਿਨਾਂ ਇਹ ਸਾੜਾ ਮੁੱਕੇਗਾ ਕਿਵੇਂ? ਇਹ ਆਤਮਾ ਹਰੀ ਭਰੀ ਕਿਵੇਂ ਹੋਏਗੀ? ਤੇ ਸਾਹਿਬ ਕਹਿੰਦੇ ਹਰ ਕਾ ਨਾਮ ਧਿਆਇ ਕੇ ਹੋ ਹਰਿਆ ਭਾਈ। ਤੇ ਭਾਈ ਹਰਿਆ ਭਰਿਆ ਹੋ ਕੇ ਪਰਮਾਤਮਾ ਦੇ ਮੱਥੇ ਲੱਗੀ ਕਿ ਮੈਂ ਧਰਤੀ ਤੇ ਗਿਆ ਸੀ ਤੇ ਪਰਮਾਤਮਾ ਮੈਂ ਤੇਰਾ ਸਿਮਰਨ ਭਜਨ ਕਰਕੇ ਪਰਮਾਤਮਾ ਜਿਹੜੇ ਕਾਰਜ ਵਾਸਤੇ ਮੈਨੂੰ ਭੇਜਿਆ ਸੀ ਤੇ ਮੈਂ ਉਹ ਕਾਰਜ ਕਰਕੇ ਆਇਆ। ਪਿਆਰੇ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਅਸੀਂ ਮੋਹ ਮਾਇਆ ਦੇ ਵੱਸ ਹੋ ਕੇ ਅੱਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਲੋਕਾਂ ਨੇ ਭਰੂਣ ਹੱਤਿਆ ਕਰਨੀ ਸ਼ੁਰੂ ਕਰ ਦਿੱਤੀ ਸੀ। ਹਰ ਕੋਈ ਕਹਿੰਦਾ ਮੇਰੇ ਅਰਦਾਸ, ਗੁਰਦੁਆਰੇ ਕੋਈ ਵੀ ਕੁੜੀ ਦੀ ਅਰਦਾਸ ਨਹੀਂ ਕਰਾਉਂਦਾ, ਸਾਰੇ ਮੁੰਡੇ ਹੀ ਮੰਗੀ ਜਾਂਦੇ ਨੇ, ਮੇਰੇ ਮੁੰਡਾ ਹੋ ਜੇ, ਮੇਰੇ ਪੁੱਤ ਹੋ ਜੇ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਜੋ ਧੀ ਪੁੱਤ ਦਿੱਤੇ ਨੇ ਉਹਨਾਂ ਨੂੰ ਮਾਰੋ ਨਾ। ਕਈ ਹੁਣ ਮਤਲਬ ਕਿ ਭਰੂਣ ਹੱਤਿਆ ਕਰ ਰਹੇ ਨੇ, ਔਰ ਇਦੋਂ ਪਹਿਲਾਂ 100 ਸਾਲ ਪਹਿਲਾਂ ਲੋਕ ਜੰਮੀਆਂ ਕੁੜੀਆਂ ਨੂੰ ਛੱਪੜਾਂ 'ਚ ਸੁੱਟ ਦਿੰਦੇ ਸੀ, ਔਰ ਜਿਨ੍ਹਾਂ ਨੇ ਕੁੜੀਆਂ ਨੂੰ ਮਾਰਿਆ, ਭਾਵ ਕਿ ਅਸੀਂ ਵੱਡੇ ਹੋ ਜਾਈਏ, ਵੱਡੇ ਮਕਾਨ ਪਾਈਏ, ਤੇ ਉਹਨਾਂ ਦੀ ਲਾਲਚ ਆ ਕੇ ਤੇ ਉਹ ਅੱਜ ਲੋਕ ਬਿਲਕੁਲ ਨੰਗ ਹੋ ਚੁੱਕੇ ਨੇ, ਜਿਨ੍ਹਾਂ ਨੇ ਧੀਆਂ ਮਾਰੀਆਂ, ਜਿਨ੍ਹਾਂ ਨੇ 5-5 7-7 ਕੁੜੀਆਂ ਹੋਈਆਂ ਵਿਆਹੀਆਂ ਤੇ ਭੋਲੇ ਬੰਦੇ ਸੀ, ਉਹ ਅੱਜ ਪਿੰਡਾਂ 'ਚ ਦੇਖਦੇ ਆ, ਅੱਜ ਉਹ ਰਾਜੇ ਬਣੇ ਬੈਠੇ ਨੇ, 100-100 ਕਿੱਲਾ ਜ਼ਮੀਨ ਬਣਾਈ ਬੈਠੇ ਨੇ। ਸੋ ਕਹਿਣ ਲੱਗੇ ਬਡਰੁੱਖਾਂ ਦੇ ਵਿੱਚ, ਸੰਗਰੂਰ ਦੇ ਕੋਲੇ ਪੰਜਾਬ 'ਚ ਜਿਹੜਾ ਬਡਰੁੱਖਾਂ ਪਿੰਡ ਆ ਨਾ, ਉੱਥੇ ਕਹਿਣ ਲੱਗੇ ਇੱਕ ਲੜਕੀ ਨੇ ਜਨਮ ਲਿਆ ਤੇ ਮਾਪਿਆਂ ਨੇ ਕੀ ਕੀਤਾ ਵੀ ਜੇ ਸਹੁਰੇ ਘਰ ਲੜਕੀ ਜਾਏਗੀ ਤੇ ਉਸ ਟਾਈਮ ਦੇ ਉੱਤੇ ਲੋਕ ਲੜਕੀ ਨੂੰ ਪੱਥਰ ਕਹਿੰਦੇ ਸੀ। ਸੋ ਉਹਨਾਂ ਨੇ ਜਨਾਪੇ ਤੋਂ ਬਾਅਦ ਲੜਕੀ ਨੂੰ ਘੜੇ 'ਚ ਪਾ ਕੇ ਤੇ ਸ਼ਮਸ਼ਾਨ ਘਾਟ 'ਚ ਦੱਬ ਆਂਦਾ, ਉੱਪਰ ਚੱਪਣ ਰੱਖ ਦਿੱਤਾ। ਤੇ ਕਹਿਣ ਲੱਗੇ ਬਾਬਾ ਕਾਲਾ ਡਾਲੀ ਕਰਨ ਆਇਆ ਤੇ ਪ੍ਰਸ਼ਾਦਾ ਲੈਣ ਆਇਆ ਤੇ ਉਸਨੇ ਪੁੱਛਿਆ ਵੀ ਆਹ ਮੰਜੇ ਤੇ ਕੌਣ ਪਿਆ? ਤੇ ਕਹਿਣ ਲੱਗੇ ਬਾਬਾ ਜੀ ਇਹ ਤਾਂ ਆਪਣੀ ਲੜਕੀ ਆ, ਜਨਾਪਾ ਕੱਟਣ ਆਈ ਆ, ਜਨਾਪੇ 'ਚ ਹੈ। ਤੇ ਬਾਬਾ ਜੀ ਨੇ ਪੁੱਛਿਆ, ਕਹਿਣ ਲੱਗੇ ਵੀ ਫਿਰ ਬੱਚਾ? ਕਹਿਣ ਲੱਗੇ ਬੱਚਾ ਤਾਂ ਬਾਬਾ ਜੀ ਮਰ ਗਿਆ। ਤੇ ਬਾਬੇ ਕਾਲੇ ਨੇ ਕਿਹਾ, ਕਹਿਣ ਲੱਗੇ ਵੀ ਐਂ ਕਿੱਦਾਂ ਮਰ ਗਿਆ? ਉਹ ਕਹਿਣ ਲੱਗੇ ਬਾਬਾ ਜੀ ਤੁਹਾਡੇ ਮੂਹਰੇ ਤਾਂ ਕੀ ਝੂਠ ਕਰਨਾ, ਪਰ ਬੱਚਾ ਲੜਕੀ ਹੋਈ ਸੀ ਤੇ ਜੇ ਲੜਕੀ ਲੈ ਕੇ ਘਰੇ ਜਾਂਦੀ ਸਹੁਰਿਆਂ ਦੇ ਤੇ ਸੱਸ ਘਰੇ ਨਹੀਂ ਵੜਨ ਦਿੰਦੀ, ਇਸ ਕਰਕੇ ਅਸੀਂ ਕਹਿਤਾ ਮਰ ਗਈ। ਉਹਨੇ ਭਾਈ ਉੱਥੇ ਰੱਖ ਦਿੱਤਾ ਆਪਦਾ ਸਾਰਾ ਸਮਾਨ, ਪ੍ਰਸ਼ਾਦਾ, ਦੁੱਧ ਤੇ ਸਾਰਾ। ਕਹਿਣ ਲੱਗਿਆ ਚਲੋ ਕਿੰਨੇ ਦਿਨ ਹੋ ਗਏ? ਕਹਿੰਦੇ 3 ਦਿਨ ਹੋ ਗਏ ਬਾਬਾ ਜੀ। ਭਲਾ ਕਰਨਾ, ਧੀ ਭੈਣ ਦੀ ਰੱਖਿਆ ਕਰਨੀ, ਖਾਲਸਾ ਪੰਥ ਇਸੇ ਕਰਕੇ ਸਾਜਿਆ ਗਿਆ, ਅਕਾਲ ਪੁਰਖ ਦੀ ਫੌਜ ਆ ਇਹ। ਸੋ ਇਸ ਕਰਕੇ ਅੱਜ ਵੀ ਖਾਲਸਾ ਧੀ ਭੈਣ ਦੀ ਰਾਖੀ ਕਰ ਰਿਹਾ। ਸੋ ਪਿਆਰੇ ਖਾਲਸਾ ਜੀ, ਜਦੋਂ ਜਾ ਕੇ ਦੇਖਿਆ ਸ਼ਮਸ਼ਾਨ ਘਾਟ 'ਚ ਘੜਾ ਕੱਢਿਆ ਤੇ 3 ਦਿਨਾਂ ਤੋਂ ਜਦੋਂ ਢੱਕਣ ਚੱਕਿਆ ਤੇ ਕੁੜੀ ਆਪਣਾ ਅੰਗੂਠਾ ਚੁੰਘੀ ਜਾਂਦੀ ਹੈ। ਕਹਿੰਦੇ ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬੰਦਾ ਕਹਿੰਦਾ ਮੈਂ ਫਲਾਨੇ ਨੂੰ ਮਾਰ ਦੂੰਗਾ, ਮੈਂ ਫਲਾਨੇ ਨੂੰ ਐਂ ਕਰ ਦਾਂਗਾ। ਓਏ ਮਾਰਨਾ ਤੇ ਜ਼ਿੰਦਗੀ ਦੇਣੀ ਪਰਮਾਤਮਾ ਦੇ ਹੱਥ ਵੱਸ ਹੈ। ਕੋਈ ਕਿਸੇ ਨੂੰ ਕੁਛ ਨਹੀਂ ਕਰ ਸਕਦਾ ਜਿਹਦੇ ਤੇ ਮਿਹਰ ਭਰਿਆ ਰੱਬ ਦਾ ਹੱਥ ਹੋਵੇ। ਸੋ ਜਦੋਂ ਲੜਕੀ ਨੂੰ ਲਿਆਂਦਾ, ਉਸ ਲੜਕੀ ਦੇ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ, ਸ਼ੇਰੇ ਪੰਜਾਬ ਨੇ, ਜਿਹਨੇ 40 ਵਰ੍ਹੇ ਰਾਜ ਕੀਤਾ। ਨਾ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕੋਈ ਕਰ ਸਕਦਾ ਤੇ ਨਾ ਉਹਦੇ ਵਰਗਾ ਕੋਈ ਆਉਣਾ। ਅੱਜ ਇਹ ਕਹਿ ਰਹੇ ਨੇ ਕਿ ਸਾਡਾ ਰਾਜ ਹੈ, ਅਸੀਂ ਪਰਜਾ ਨੂੰ ਐਂ ਕਰ ਦਾਂਗੇ, ਉਹ ਕਰ ਦਿਆਂਗੇ, ਪਰ ਆਪਣੇ ਜੇ ਰਾਜ ਕਰਨਾ ਚਾਹੁੰਦੇ ਹੋ ਤੇ ਜਿਵੇਂ ਸਿੱਖਾਂ ਨੇ ਰਾਜ ਕੀਤਾ ਉਵੇਂ ਰਾਜ ਕਰਨਾ। ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹੋ, ਜਿਹਨੇ ਮਸੀਤਾਂ ਵੀ ਬਣਾਈਆਂ, ਮੰਦਰ ਵੀ ਬਣਾਏ ਤੇ ਗੁਰਦੁਆਰੇ ਵੀ ਬਣਾਏ, ਇੱਕ ਅੱਖ ਨਾਲ ਦੇਖਿਆ ਸਭ ਨੂੰ, ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਦੁਨੀਆ ਫਕਰ ਕਰਦੀ ਹੈ। ਸੋ ਇਹੋ ਜਿਹਾ ਰਾਜ ਕਰੋ, ਗੁਲਾਮੀ ਭਰਿਆ ਰਾਜ ਨਾ ਕਰੋ। ਸੋ ਮਨੁੱਖਤਾ ਦੀ ਸੇਵਾ ਕਰੋ, ਮਨੁੱਖਤਾ ਨੂੰ ਸੰਭਾਲੋ। ਸੋ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਇਸੇ ਕਰਕੇ ਤਾਂ ਗੁਰੂ ਘਰ ਦੀ ਸੇਵਾ ਕਰਦਾ ਸੀ ਤੇ ਤਨ ਮਨ ਨਾਲ ਸੇਵਾ ਕਰਦਾ ਸੀ। ਤੇ ਉਹ ਸ਼ਕਤੀ ਕਹਿੰਦੇ ਬਿਲਕੁਲ ਅਨਪੜ੍ਹ ਸੀ। ਸ਼ਕਤੀ ਕਿੱਥੋਂ? 1 ਘੰਟਾ ਹਰ ਰੋਜ਼ ਸਹਿਜ ਪਾਠ ਸੁਣਦਾ ਸੀ ਸ਼ੇਰੇ ਪੰਜਾਬ। ਅਸੀਂ ਜਿੰਨੇ ਮੰਤਰੀ, ਜਿੰਨੇ ਵੀ ਬੰਦੇ ਇਸ ਕੰਮ 'ਚ ਹਾਂ ਔਰ ਰਾਜਨੀਤੀ ਕਮਾ ਰਹੇ ਹਾਂ, ਮੈਂ ਕਹਿਣਾ ਕਿ ਜੇ ਕਿਤੇ ਬਾਣੀ ਸੁਣਨ ਲੱਗ ਜਾਣ, ਜੇ ਕਿਤੇ ਪਾਠ ਸੁਣਨ ਲੱਗ ਜਾਣ ਤੇ ਪਿਆਰੇ ਖਾਲਸਾ ਜੀ ਪਰਜਾ ਦਾ ਭਲਾ ਹੋ ਸਕਦਾ। ਸਾਰੀ ਪਰਜਾ ਚੋਂ ਇਹਨਾਂ ਨੂੰ ਜਦੋਂ ਪਰਮਾਤਮਾ ਦਿਸੇਗਾ ਨਾ, ਹੁਣ ਤਾਂ ਘਰ ਕਾ ਮਾਸ ਚੰਗੇਰਾ ਸੁਆਮੀ, ਜੇ ਘਰ ਦਾ ਮਾਸ ਆ ਜਿਹੜਾ ਉਹ ਤਾਂ ਚੰਗਾ ਤੇ ਦੂਜੇ ਮਾੜੇ ਨੇ। ਐਵੇਂ ਨਹੀਂ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਯਾਦ ਕਰਦੀ। ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਇੱਥੇ ਉਹ ਚੰਗੇ ਕੰਮਾਂ ਦਾ ਮੁੱਲ ਪੈਣਾ, ਇੱਥੇ ਚੰਗਿਆਈਆਂ ਦਾ ਮੁੱਲ ਪੈਣਾ। ਕਾਹਨੂੰ ਘੂਰ ਕੇ ਪਿੱਛੇ ਹਟਾਵਦਾ ਏ, ਜੇ ਤੂੰ ਪਿਆਰ ਨਾਲ ਨਹੀਂ ਬਿਠਾਉਣ ਜੋਗਾ। ਕਾਹਨੂੰ ਦੁੱਖ ਦੇ ਦਿਲ ਦੁਖਾਵਦਾ ਏ, ਜੇ ਤੂੰ ਫੱਟਾਂ ਤੇ ਮਲਮ ਨਹੀਂ ਲਾਉਣ ਜੋਗਾ। ਕਾਹਨੂੰ ਰੋਂਦਿਆਂ ਨੂੰ ਵੇਖ ਕੇ ਪਿਆ ਹੱਸਦਾ, ਜੇ ਤੂੰ ਰੋਂਦਿਆਂ ਨੂੰ ਨਹੀਂ ਹਸਾਉਣ ਜੋਗਾ। ਕਾਹਨੂੰ ਪੰਛੀਆ ਬਦੀ ਬਿਹਾਜਦਾ ਏ, ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ। ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ ਤੇ ਫਿਰ ਬਦਨਾਮੀ ਕਾਹਦੇ ਵਾਸਤੇ ਲੈਣਾ, ਫਿਰ ਮਾੜੇ ਕੰਮ ਕਿਉਂ ਕਰਦਾ? ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਉਹ ਜਿਹੜੀ ਚੀਜ਼ ਨੂੰ ਦੇਖ ਕੇ ਤੁਹਾਨੂੰ ਰੱਬ ਭੁੱਲ ਗਿਆ ਨਾ, ਉਹ ਤੁਹਾਡੇ ਵਾਸਤੇ ਨਰਕ ਹੈ। ਜੇ ਤੁਹਾਡਾ ਕਾਰੋਬਾਰ ਚੰਗਾ ਚੱਲਿਆ ਤੇ ਜਪਜੀ ਸਾਹਿਬ ਦਾ ਪਾਠ ਭੁੱਲੇ ਬੈਠੇ ਹੋ, ਉਹ ਕੰਮ ਤੁਹਾਨੂੰ ਇੱਕ ਖਿਡੌਣੇ ਦੀ ਤਰ੍ਹਾਂ ਰੱਬ ਨੇ ਦਿੱਤਾ, ਤੁਸੀਂ ਉਹ ਖੇਡ 'ਚ ਉਲਝ ਗਏ, ਪਰ ਤੁਸੀਂ ਇਹ ਪੁੱਛੋ ਭੁੱਲ ਗਏ ਵੀ ਟਰਾਂਸਫਾਰਮ ਵੀ ਹੈਗਾ ਪਿੱਛੇ, ਜਿਹਦੇ ਕਰਕੇ ਤੁਹਾਡਾ ਏਸੀ ਚੱਲਦਾ ਹੈ। ਤੁਹਾਨੂੰ ਇਹ ਨਹੀਂ ਪਤਾ ਵੀ ਟਰਾਂਸਫਾਰਮ ਸਿੱਖ ਦਾ ਕੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲਾਈਟ ਆਉਂਦੀ ਹੈ ਤੇਰੇ ਘਰੇ ਸਿੱਖਾ, ਇਹ ਸ਼ਹੀਦਾਂ ਦੀਆਂ। ਤੂੰ ਆਪਦੀ ਬਰਾਦਰੀ ਦੇ ਸਿੱਖਾਂ ਨੂੰ, ਸ਼ਹੀਦਾਂ ਨੂੰ ਯਾਦ ਕਰਕੇ ਵੇਖ, ਤੇਰੇ ਬਰਾਦਰੀ ਦੇ ਕਿੰਨੇ ਸ਼ਹੀਦ ਨੇ ਜਿਨ੍ਹਾਂ ਕਰਕੇ ਤੂੰ ਫਕਰ ਨਾਲ ਤੁਰਦਾ ਹੈ, ਪਰ ਤੂੰ ਕਦੇ ਉਹਨਾਂ ਨੂੰ ਯਾਦ ਕੀਤਾ? ਕਦੇ ਉਹਨਾਂ ਦੇ ਨਾਂ ਤੇ ਕਦੇ ਪਾਠ ਕਰਾਇਆ? ਸੋ ਇਸ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਿਰਪਾ ਕਰਦੇ ਨੇ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਧਰਤੀ ਦੇਖੋ, ਬੰਦਾ ਪਿੰਡ 'ਚ ਕਾਮਯਾਬ ਹੋ ਜੇ ਨਾ, ਉਹ ਕਿਤੇ ਆਪਦੇ ਨੇੜੇ ਵੱਡਾ ਸ਼ਹਿਰ ਲੱਭਦਾ ਵੀ ਹੁਣ ਆਪਾਂ ਕਾਮਯਾਬ ਆ, ਪੈਸਾ, ਆਪਾਂ ਕੋਈ ਸ਼ਹਿਰ 'ਚ ਥਾਂ ਲਈਏ। ਕਿਤੇ ਨੇੜੇ ਵੱਡਾ ਸ਼ਹਿਰ ਦੇਖਦਾ, ਨਿੱਕੇ ਮੋਟੇ ਕਸਬੇ ਤੇ ਮੰਡੀਆਂ ਨੂੰ ਛੱਡ ਕੇ ਉਹ ਸ਼ਹਿਰ 'ਚ ਆਉਂਦਾ। ਫਿਰ ਜਦੋਂ ਸ਼ਹਿਰ 'ਚੋਂ ਜ਼ਿਆਦਾ ਕਾਮਯਾਬ ਹੋ ਜਾਂਦਾ, ਫਿਰ ਉਹ ਕਹਿੰਦਾ ਵੀ ਹੁਣ ਆਪਾਂ ਇੱਥੇ ਕਾਮਯਾਬ ਹੋ ਗਏ, ਹੁਣ ਕੋਈ ਹੋਰ ਵੱਡਾ ਸ਼ਹਿਰ ਵੇਖੀਏ। ਜਿਵੇਂ ਆਪਾਂ ਪੰਜਾਬ ਵਾਲੇ ਆਪਣਾ ਇਲਾਕਾ, ਆਪਾਂ ਕਹਿੰਦੇ ਹਾਂ ਪਿੰਡਾਂ 'ਚੋਂ ਉੱਠ ਕੇ ਆਪਾਂ ਬਠਿੰਡੇ ਆ ਗਏ, ਬਠਿੰਡੇ 'ਚੋਂ ਫਿਰ ਆਪਾਂ ਕਹਿੰਦੇ ਹੁਣ ਚੰਡੀਗੜ੍ਹ ਘਰ ਲੈ ਲਈਏ ਜਾ ਕੇ। ਭਾਵ ਕਿ ਹਰ ਕੋਈ ਬੰਦਾ ਸੋਹਣੀ ਧਰਤੀ ਤੇ ਰਹਿਣਾ ਚਾਹੁੰਦਾ ਹੈ, ਸੋਹਣੇ ਚੰਗੇ ਅਮੀਰ ਤੇ ਚੰਗੇ ਸਿਆਣੇ ਪੜ੍ਹੇ ਲਿਖੇ ਲੋਕਾਂ ਦੇ ਵਿੱਚ ਰਹਿਣਾ ਚਾਹੁੰਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੂੰ ਕਿੰਨੀ ਸੋਹਣੀ ਧਰਤੀ ਤੇ ਰਹਿ ਲਾ, ਕਿੰਨੇ ਸੋਹਣੇ ਮਹਿੰਗੇ ਮਕਾਨਾਂ 'ਚ ਪੜ੍ਹੇ ਲਿਖੇ ਸਿਆਣੇ ਲੋਕਾਂ 'ਚ ਰਹਿ ਲਾ, ਧਰਤੀ ਤਾਂ ਹੀਰੇ ਲਾਲ ਜੜਤੀ, ਭਾਵ ਧਰਤੀ ਤਾਂ ਹੀਰਿਆਂ ਨਾਲ ਜੜੀ ਹੋਵੇ। ਹੁਣ ਜਿਹੜਾ ਆਪਾਂ ਸੁਮੇਰ ਪਰਬਤ ਕਹਿੰਦੇ ਆ, ਸੁਮੇਰ ਪਰਬਤ ਤੇ ਗੁਰੂ ਨਾਨਕ ਪਾਤਸ਼ਾਹ ਤੇ ਬਾਬਾ ਮਰਦਾਨਾ ਜੀ ਗਏ ਨੇ। ਸੁਮੇਰ ਪਰਬਤ ਤੇ ਜੋਗੀ ਗੋਰਖਨਾਥ ਵਰਗੇ ਪੰਛੀ ਬਣ ਕੇ, ਬਾਜ ਇੱਲਾਂ ਬਣ ਕੇ ਉੱਚੇ ਚੜ੍ਹੇ, ਜਿਹੜਾ ਧਰਤੀ ਤੋਂ 1.25 ਲੱਖ ਯੋਜਨ ਉੱਚਾ ਸੁਮੇਰ ਪਰਬਤ। ਉਹ ਸੁਮੇਰ ਪਰਬਤ ਤੇ ਕਿਉਂ ਗਏ ਭਗਤੀ ਕਰਨ? ਕਿਉਂਕਿ ਸੁਮੇਰ ਪਰਬਤ ਹੈ ਜਿਹੜਾ, ਉਹ ਸਾਰਾ ਸੋਨੇ ਵਰਗਾ ਹੈ। ਸਾਰੇ ਪਾਸੇ ਪਰਬਤ ਐਂ ਲੱਗੇਗਾ ਜਿਵੇਂ ਸੋਨੇ ਦੇ ਪਹਾੜ ਪਏ ਹੁੰਦੇ ਨੇ, ਸੋਨੇ ਵਾਂਗੂ ਚਮਕਦਾ। ਤੇ ਇਸ ਕਰਕੇ ਉਹ ਸੋਹਣੀ ਧਰਤੀ ਤੇ ਗਏ ਵੀ ਆਪਾਂ ਭਗਤੀ ਬੰਦਗੀ ਕਰਨ ਵਾਲਾ ਬੰਦਾ ਵੀ, ਤੁਸੀਂ ਕਦੇ ਦੇਖ ਲਿਓ, ਜਿੱਥੇ ਕਿਤੇ ਕੋਈ ਭਗਤੀ ਕਰਨ ਵਾਲਾ ਕੋਈ ਸਾਧੂ ਬੈਠਾ ਹੈ, ਉਹ ਸਾਰੇ ਆਪਦੇ ਫੁੱਲ ਬੂਟੇ ਲਾਏਗਾ, ਆਸੇ ਪਾਸੇ ਦਰਖਤ ਲਾਏਗਾ, ਸੋਹਣਾ ਵਾਤਾਵਰਨ ਬਣਾਏਗਾ, ਕਿਉਂਕਿ ਬੰਦਗੀ ਸੋਹਣਾ ਮਾਹੌਲ ਭਾਲਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਤੁਸੀਂ ਚੰਗੇ ਸੋਹਣੀ ਧਰਤੀ ਤੇ ਵੀ ਰਹਿ ਲਏ, ਚੰਗੇ ਏਰੀਏ 'ਚ ਵੀ ਰਹਿ ਲਏ ਤੇ ਮਹਿੰਗੇ ਮਕਾਨ ਵੀ ਬਣਾ ਲਏ, ਪਲੰਗ ਲਾਲ ਜੜਾਓ, ਭਾਵ ਜਿਹੜੇ ਤੁਹਾਡੇ ਪਲੰਗ ਨੇ ਉਹ ਵੀ ਤੁਸੀਂ ਲੱਖ ਲੱਖ ਰੁਪਈਏ ਦੇ ਪਲੰਗ ਤੇ ਪੈਂਦੇ ਹੋ, ਭਾਵ ਕਿ ਮਹਿੰਗੇ ਮਹਿੰਗੇ ਪਲੰਘਾਂ ਤੇ ਪੈਂਦੇ ਹੋ। ਮੋਹਣੀ ਮੁਖ ਮਣੀ ਸੋਹੇ ਕਰੇ ਰੰਗ ਪਸਾਓ। ਤੁਹਾਡੀ ਜਿਹੜੀ ਪਤਨੀ ਹੈ ਮਨ ਨੂੰ ਮੋਹ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਪਸਾਓ ਕਰਦੀ ਹੈ, ਤਰ੍ਹਾਂ ਤਰ੍ਹਾਂ ਦਾ ਹਾਵ ਭਾਵ ਕਰਦੀ ਹੈ, ਭਾਵ ਕਿ ਸੋਹਣੀ ਹੈ ਤੇ ਮਤਲਬ ਕਿ ਮਨ ਨੂੰ ਮੋਹ ਰਹੀ ਹੈ। ਸੱਚੇ ਪਾਤਸ਼ਾਹ ਕਹਿੰਦੇ ਕਿ ਭਾਵ ਕਿ ਤੁਹਾਨੂੰ ਧੰਨੇ ਵਾਂਗੂ ਔਰਤ ਵੀ ਸੋਹਣੀ ਤੇ 32 ਸੁਲੱਖਣੀ ਮਿਲ ਗਈ। ਸਾਹਿਬ ਕਹਿੰਦੇ ਨੇ ਮਤ ਦੇਖ ਭੂਲਾ ਵਿਸਰੇ, ਵੇਖੀ ਕਿਤੇ ਉਹਨੂੰ ਦੇਖ ਕੇ ਰੱਬ ਨੂੰ ਭੁੱਲ ਜੇ, ਕਿਤੇ 9 ਵਜੇ ਤੱਕ ਸਿਰਹਾਣੇ 'ਚ ਹੀ ਸਿਰ ਪਾ ਕੇ ਪਿਆ ਰਵੇਂ, ਵੇਖੀ ਕਿਤੇ ਉਹ ਵੀ ਨਰਕ ਬਣ ਸਕਦੀ ਹੈ ਤੇਰੇ ਵਾਸਤੇ। ਸਾਹਿਬ ਕਿਰਪਾ ਕਹਿੰਦੇ ਨੇ ਉਹਨਾਂ ਚੀਜ਼ਾਂ ਦਾ ਧਿਆਨ ਸਤਿਕਾਰ ਕਰੋ ਤੇ ਪਰ ਆਪਦਾ ਜ਼ਿੰਦਗੀ ਦਾ ਟਾਰਗੇਟ ਨਾ ਭੁੱਲੋ ਕਿ ਤੁਸੀਂ ਜ਼ਿੰਦਗੀ 'ਚ ਕੀ ਲੈਣ ਆਏ ਹੋ। ਜੇ ਆ ਕੇ ਇੱਥੇ ਆਪਣਾ ਮਨੋਰਥ ਹੀ ਭੁੱਲ ਗਏ, ਆਪਣਾ ਕਹਿਣ ਲੱਗੇ, ਜਿਹੜੀ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਕੋਇਲ ਪਾਲੇ ਕਾਮਨੀ ਹੋਈ ਸਿਆਣੀ ਕੁਟੰਬ ਪਛਾਣਾ। ਕਹਿੰਦੇ ਜਿਹੜੀ ਕੋਇਲ ਹੁੰਦੀ ਆ ਨਾ, ਉਹਦੇ ਆਂਡੇ ਕਾਮਨੀ ਭੰਨ ਦਿੰਦੀ ਆ, ਕਾਂ ਦੀ ਪਤਨੀ, ਭਾਵ ਕਾਂ ਭੰਨ ਦਿੰਦਾ। ਪਰ ਉਹ ਸਿਆਣੀ ਹੋ ਕੇ ਆਪਣਾ ਕੁਟੰਬ ਬਚਾਉਣਾ ਚਾਹੁੰਦੀ ਆ, ਆਪਦੇ ਬੱਚੇ ਨੂੰ ਬਚਾਉਣਾ ਚਾਹੁੰਦੀ ਹੈ। ਕਹਿਣ ਲੱਗੇ ਜਦੋਂ ਭੰਨ ਦਿੰਦੀ ਹੈ ਤੇ ਉਹ ਆਂਡੇ ਕੱਢਦੀ ਹੈ ਤੇ ਉਹ ਆਪਦੇ ਆਂਡੇ ਚੁੱਕ ਕੇ ਕਾਂ ਦੇ ਆਲ੍ਹਣੇ 'ਚ ਰੱਖਿਆ ਹੁੰਦੀ ਹੈ। ਭਾਵ ਕਿ ਕਾਮਨੀ ਭੁੱਲ ਜਾਂਦੀ ਹੈ ਵੀ ਇਹ ਮੇਰੇ ਆ, ਤੇ ਉਹਦੇ ਉੱਤੇ ਬਹਿ ਕੇ ਬੱਚੇ ਕੱਢ ਲੈਂਦੀ ਹੈ। ਜਦੋਂ ਬੱਚੇ ਕੱਢ ਲੈਂਦੀ ਆ, ਹੁਣ ਕਾਮਨੀ ਦੀ ਆਵਾਜ਼ ਹੋਰ ਹੈ ਤੇ ਕੋਇਲ ਦੀ ਆਵਾਜ਼ ਹੋਰ ਹੈ। ਜਦੋਂ ਕੋਇਲ ਬੋਲਦੀ ਹੈ ਨਾ, ਜਦੋਂ ਕੋਇਲ ਬੋਲਦੀ ਹੈ ਬਾਗ 'ਚ, ਤੇ ਉਹ ਬੱਚੇ ਜਿਹੜੇ ਹੁੰਦੇ ਨੇ ਉਹ ਭਾਵ ਕਿ ਉਹਨੂੰ ਛੱਡ ਕੇ ਆਪਦੇ ਕੁਟੰਬ ਵਿੱਚ ਚਲੇ ਜਾਂਦੇ ਨੇ, ਆਪਦੀ ਆਵਾਜ਼ ਪਛਾਣ ਲੈਂਦੇ ਨੇ। ਸਿੱਖਾ, ਇੱਕ ਪੰਛੀ ਆਪਦੇ ਕੁਟੰਬ 'ਚ ਰਲ ਗਿਆ ਤੇ ਤੂੰ ਸੁੱਤਾ ਪਿਆ, ਜਦੋਂ ਸਪੀਕਰ ਚੱਲਦਾ ਹੈ, ਗੁਰਦੁਆਰੇ ਬਾਣੀ ਦੀ ਆਵਾਜ਼ ਆਉਂਦੀ ਹੈ, ਤੇ ਤੂੰ ਆਪਦੇ ਕੁਟੰਬ 'ਚ ਜਾ ਕੇ ਬੈਠ। ਸਾਡਾ ਕੁਟੰਬ ਹੈ ਸਤਸੰਗ, ਸਾਡਾ ਕੁਟੰਬ ਹੈ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ, ਤੇ ਅਸੀਂ ਅੰਮ੍ਰਿਤ ਵੇਲਾ ਜਿਹੜਾ ਸੌਂ ਕੇ ਟਪਾ ਦਿੰਦੇ ਹਾਂ, ਆਪਦੇ ਕੁਟੰਬ ਵਿੱਚ ਬੈਠਦੇ ਨਹੀਂ। ਜਿਹੜਾ ਬੰਦਾ ਸਤ ਸੰਗਤ 'ਚ ਨਹੀਂ ਟਿਕ ਸਕਦਾ, ਬਹਿ ਸਕਦਾ, ਉਹ ਕਦੇ ਆਪਦਾ ਜਨਮ ਨਹੀਂ ਸਫਲ ਕਰ ਸਕਦਾ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਕਹਿਣ ਲੱਗੇ ਜੇ ਤੇਰੇ ਕੋਲੇ ਕੋਈ ਤਾਕਤ ਆ ਗਈ ਨਾ, ਜੇ ਤੇਰੇ ਕੋਲੇ ਕੋਈ ਸ਼ਕਤੀ ਆ ਗਈ ਹੈ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਉਹ ਤਾਕਤ ਦੇ ਜ਼ਰੀਏ ਤੂੰ ਲੋਕਾਂ ਨੂੰ ਭਰਮਾ ਰਿਹਾ, ਲੋਕਾਂ ਨੂੰ ਹਿਪਨੋਟਾਈਜ਼ ਕਰ ਰਿਹਾ, ਕਿ ਲੋਕਾਂ ਨੂੰ ਦੱਸ ਰਿਹਾ ਤੇਰੇ ਕਰਮ ਮਾੜੇ ਨੇ ਜਾਂ ਚੰਗੇ ਨੇ, ਤੇ ਤੂੰ ਲੋਕਾਂ ਨੂੰ ਸੱਚੇ ਪਾਤਸ਼ਾਹ ਕਹਿੰਦੇ ਉਸ ਸ਼ਕਤੀ ਕਰਕੇ, ਉਸ ਭਗਤੀ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਕਿਤੇ ਗੁਪਤ ਹੋ ਜਾਂਦਾ, ਵੀ ਦਿਸਣ ਲੱਗ ਜਾਂਦਾ, ਕਿਤੇ ਪ੍ਰਗਟ ਹੋ ਜਾਂਦਾ, ਤੇ ਲੋਕ ਤੇਰਾ ਡਰ ਰੱਖਦੇ ਨੇ। ਸੱਚੇ ਪਾਤਸ਼ਾਹ ਕਹਿੰਦੇ ਸਾਰਾ ਕੁਝ ਤੇਰੇ ਕੋਲ ਹੋਣ ਦੇ ਬਾਵਜੂਦ ਵੀ ਸੱਚੇ ਪਾਤਸ਼ਾਹ ਕਹਿੰਦੇ ਜੇ ਪਰਮਾਤਮਾ ਦਾ ਨਾਮ ਵਿਸਾਰਤਾ ਨਾ, ਤੇ ਇਕੱਲੇ ਲੋਕਾਂ ਨੂੰ ਖੁਸ਼ ਕਰਨ ਤੇ ਮਾਧੋ ਦਾਸ ਬੈਰਾਗੀ ਵਾਂਗੂ ਫਿਰਦਾ ਰਿਹਾ ਤੇ ਗੁਰੂ ਵਾਲਾ ਨਾ ਬਣਿਆ, ਤੇ ਤੈਨੂੰ ਕਿਸੇ ਨੇ ਯਾਦ ਨਹੀਂ ਕਰਨਾ। ਜੇ ਉਹ ਮਾਧੋ ਦਾਸ ਬੈਰਾਗੀ ਮਹਾਰਾਸ਼ਟਰ ਦੇ ਇਲਾਕੇ 'ਚ ਉੱਧਰ ਫਿਰਦਾ ਜੰਗਲਾਂ 'ਚ ਮਰ ਜਾਂਦਾ ਤੇ ਗੁਰੂ ਵਾਲਾ ਨਾ ਬਣਦਾ, ਤੇ ਬੰਦਾ ਬਹਾਦਰ ਕੋਈ ਨਹੀਂ ਉਹਦਾ ਨਾਂ ਲੈਂਦਾ ਸੀ, ਕੋਈ ਨਹੀਂ ਉਹਦੇ ਨਾਂ ਤੇ ਮੇਲੇ ਭਰਨੇ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਆਹ ਜਿਹੜੀ ਸੰਸਾਰੀ ਤੁਹਾਨੂੰ ਤਾਕਤ ਮਿਲਦੀ ਹੈ ਨਾ, ਕੋਈ MLA ਬਣਿਆ, ਕੋਈ ਮੁੱਖ ਮੰਤਰੀ ਬਣ ਗਿਆ, ਕੋਈ MP ਬਣ ਗਿਆ, ਕੋਈ ਸਰਪੰਚ ਬਣ ਗਿਆ, ਕੋਈ ਨਾ ਕੋਈ ਵੋਟ ਰਾਜ ਆ ਉਹਦਾ ਮਿਲਿਆ।
ਕਹਿਣ ਲੱਗੇ ਕਿਤੇ ਇਹਦੇ ਵਿੱਚ ਵੀ ਨਾ ਹੰਕਾਰ ਕਰਿਓ। ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਓ, ਤੇ ਫੌਜ ਵੀ ਤੇਰੇ ਨਾਲ, ਸਿਕਿਉਰਿਟੀ ਬਹੁਤ ਰਹਿੰਦੀ ਹੈ, ਤੇ ਤੂੰ ਰਾਜਾ ਵੀ ਬਣ ਗਿਆ ਭਾਵ, ਤੇ ਤਖਤ ਤੇ ਪੈਰ ਰੱਖਦਾ, ਹੁਕਮ ਹਾਸਲ ਕਰੀ ਬੈਠਾ, ਹੁਕਮ ਤੇਰਾ ਚੱਲਦਾ, ਭਾਵ ਜਿਹੜਾ ਹੁਕਮ ਕਰਦਾ ਲਾਗੂ ਹੋ ਜਾਂਦਾ। ਨਾਨਕਾ ਸਭ ਵਾਊ। ਮਹਾਰਾਜ ਕਹਿੰਦੇ ਇਹ ਸਾਰਾ ਹਵਾ ਵਰਗਾ ਹੀ ਆ, ਵਾ ਵਰਗਾ ਹੀ ਆ, ਪਤਾ ਨਹੀਂ ਕਿੰਨੇ ਕਿਤੇ ਹੁਕਮ ਕਰਕੇ ਗਏ ਨੇ। ਹੁਕਮ ਉਹ ਕਰ ਜਿਸ ਹੁਕਮ ਦੇ ਨਾਲ ਤੇਰੀ ਪਰਜਾ ਪਰਮਾਤਮਾ ਨੂੰ ਮੰਨ ਕੇ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਾਨਾ ਕਰੇ, ਤੇ ਤੂੰ ਪਰਜਾ ਨੂੰ ਲੁੱਟਣ ਨਾ ਲੱਗ ਜੀ, ਕਿਤੇ ਪਰਜਾ ਨਾਲ ਖਿਲਵਾੜ ਨਾ ਕਰੀ। 4 ਦਿਨ ਤੇਰੇ ਕੋਲੇ ਸ਼ਕਤੀ ਆਈ ਹੈ। ਸਾਹਿਬ ਕਹਿੰਦੇ ਨੇ ਤੇ ਵੱਡੇ ਵੱਡੇ ਸਿਕੰਦਰ ਖਾਲੀ ਹੱਥ ਚਲੇ ਗਏ ਨੇ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੇਖੀ ਕਿਤੇ ਇਹ ਕਰਕੇ। ਕਹਿਣ ਲੱਗੇ ਉਹਨੇ ਕੀ ਕੀਤਾ ਨਾ, ਕਹਿਣ ਲੱਗਾ ਵੀ ਮੈਂ ਆਪਦੀ ਲੜਕੀ ਦਾ ਰਿਸ਼ਤਾ ਉਹਨੂੰ ਕਰਾਂਗਾ ਜਿਹੜਾ ਭਾਵ ਕੇ ਇੱਕ ਟਕਾ ਲਿਆਏਗਾ। ਹੁਣ ਉਹਨੂੰ ਪਤਾ ਸੀ ਕਿ ਮੈਂ ਕੋਈ ਪੈਸਾ ਛੱਡਿਆ ਹੀ ਨਹੀਂ ਕਿਸੇ ਕੋਲੇ। ਤੇ ਕਹਿਣ ਲੱਗੇ ਜਦੋਂ ਪਿਆਰੇ ਖਾਲਸਾ ਜੀ ਘਰੇ ਗਿਆ, ਘਰੇ ਕਹਿੰਦਾ ਮਾਂ ਮੈਨੂੰ ਟਕਾ ਚਾਹੀਦਾ। ਉਹ ਕਹਿਣ ਲੱਗੀ ਟਕਾ ਤਾਂ ਹੈ ਨੀ ਗਾ। ਤੇ ਕਹਿਣ ਲੱਗਿਆ ਟਕਾ ਫਿਰ ਹੁਣ ਕਿੱਥੋਂ ਲਈਏ, ਵੀ ਮੇਰਾ ਵਿਆਹ ਹੋਣਾ ਰਾਜੇ ਦੀ ਕੁੜੀ ਨਾਲ। ਉਹ ਕਹਿਣ ਲੱਗੀ ਰਾਜੇ ਝੂਠੇ ਗੱਪੀ ਹੁੰਦੇ ਨੇ, ਐਵੇਂ ਕਹਿਤਾ ਉਹਨਾਂ ਨੇ, ਇੱਥੇ 100 ਭਾਸ਼ਣ ਕਰ ਜਾਂਦੇ ਨੇ, ਮੈਂ 50,000 ਦੇਊਂਗਾ, ਮੈਂ ਲੱਖ ਦੇਊਂਗਾ। ਉੱਥੇ ਕਿਹੜਾ 4 ਲੋਕਾਂ ਦੀ ਵਾਹ ਵਾਹ ਕਰ ਜਾਂਦੇ, ਮੁੜ ਕੇ ਕਿਸੇ ਨੂੰ ਨਹੀਂ ਮਿਲਦਾ 50,000 ਜਾਂ ਲੱਖ ਰੁਪਈਆ। ਐਵੇਂ ਲੋਕ ਜਿੰਨੇ ਝੂਠ ਗਾਪੇ ਮਾਰਦੇ ਨੇ, ਕੋਈ ਵਿਰਲਾ ਹੋਊਗਾ ਮਹਾਰਾਜਾ ਰਣਜੀਤ ਸਿੰਘ ਵਰਗਾ। ਸੋ ਕਹਿਣ ਲੱਗੇ ਵੀ ਮਾਂ ਦੇ ਖਹਿੜੇ ਪੈ ਗਿਆ ਤੇ ਕਹਿਣ ਲੱਗੀ ਤੇਰਾ ਪਿਓ ਜਦੋਂ ਨੱਪ ਕੇ ਆਂਦਾ ਸੀ ਉਹਦੇ ਮੂੰਹ 'ਚ ਪਾਇਆ ਸੀ, ਜਦੋਂ ਸੰਸਕਾਰ ਕੀਤਾ ਸੀ ਉਦੋਂ ਲੋਕ ਮੂੰਹ 'ਚ ਰੁਪਈਆ ਪਾਉਂਦੇ ਸੀ, ਉਹਨੂੰ ਪੱਟ ਕੇ ਤੇ ਲੈ ਗਿਆ। ਤੇ ਕਹਿਣ ਲੱਗੇ ਰਾਜੇ ਨੂੰ, ਕਹਿਣ ਲੱਗਿਆ ਲੈ ਟਕਾ ਲਿਆ ਕੁੜੀ। ਤੇ ਰਾਜਾ ਕਹਿੰਦਾ ਲਿਆਇਆ ਕਿੱਥੋਂ ਆ? ਕਹਿੰਦਾ ਮੈਂ ਸ਼ਮਸ਼ਾਨ ਘਾਟ ਚੋਂ ਲਿਆਇਆ, ਮੇਰੇ ਪਿਓ ਦੇ ਮੂੰਹ 'ਚ ਪਾਇਆ ਸੀ। ਉਹਨੇ ਸ਼ਮਸ਼ਾਨ ਘਾਟਾਂ ਵੀ ਪੱਟ ਲਈਆਂ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਓਏ ਅੰਤਲੇ ਟਾਈਮ ਤੇ ਤੁਸੀਂ ਖਾਲੀ ਹੱਥ ਜਾਣਾ ਤੇ ਨਾਲ ਤੇ ਤੁਹਾਡੇ ਜਾਂ ਚੰਗੇ ਕੰਮ ਕੀਤੇ ਜਾਣੇ ਆ, ਤੇ ਕਿਤੇ ਵੇਖੋ ਇਹਨਾਂ ਚੀਜ਼ਾਂ ਨੂੰ ਵੇਖ ਕੇ ਪ੍ਰਮਾਤਮਾ ਦਾ ਨਾਮ ਭੁੱਲ ਜਾਓ। ਸੋ ਹਰ ਸਿੱਖ ਨੂੰ ਹਦਾਇਤ ਹੈ ਕਿ ਜਪਜੀ ਸਾਹਿਬ ਦਾ ਪਾਠ ਕਰੇ ਤੋਂ ਬਿਨਾਂ ਪ੍ਰਸ਼ਾਦਾ ਨਾ ਛਕੇ। ਹਰ ਰੋਜ਼ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕਰੇ ਤੇ 10-15 ਮਿੰਟ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇ। ਵਾਹਿਗੁਰੂ ਗੁਰਮੰਤਰ ਜਪ ਹਉਮੈ ਖੋਈ। ਸੋ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਏ। ਨਾਉ ਕਿਤੇ ਮਤਾ ਕਿਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਰੱਬ ਦਾ ਨਾਮ ਤੇ ਪਾਠ ਛੱਡ ਜਾਓ ਤੇ ਅੱਗੇ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਣੀ ਹੈ ਤੇ 84 ਲੱਖ ਜੂਨ ਫੇਰ ਅੱਗੇ ਖੜੀ ਆ। ਸਾਹਿਬ ਕਹਿੰਦੇ ਨੇ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਉਹਨੇ ਵਹੀ ਤੇ ਵੇਖਣਾ ਵੀ ਕਿੰਨੇ ਜਪਜੀ ਸਾਹਿਬ ਦੇ ਪਾਠ ਕੀਤੇ ਆ ਇਹਨੇ ਜ਼ਿੰਦਗੀ ਦੇ ਵਿੱਚ ਤੇ ਕਿੰਨਾ ਸਮਾਂ ਇਹਨੇ ਨਾਮ ਜਪਿਆ। ਸੋ ਇਸ ਕਰਕੇ ਨਾਮ ਬਾਣੀ ਨਾਲ ਜੁੜੋ, ਆਪਣਾ ਮਨੁੱਖਾ ਜਨਮ ਸਵਾਰੋ। ਇਹ ਬੇਨਤੀਆਂ ਬਚਨ ਪ੍ਰਵਾਨ ਕਰਨੇ, ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।